ਉਹ ਇਹਨਾਂ ਦਾ ਗੁਰਜੰਟ ਸਿੰਘ ਜੀ ਦਾ ਖੁਦ ਹੀ ਭਤੀਜਾ ਜੀ, ਉਹ ਇੱਕੋ ਪਰਿਵਾਰ ਹੈ, ਇੱਕੋ ਘਰ ਦੇ ਵਿੱਚ ਰਹਿ ਰਹੇ ਨੇ ਇਹ।
ਕੀ ਲਾਈ ਗਈ ਹੈ?
ਆਬਜੈਕਸ਼ਨ ਲਗਾਇਆ ਗਿਆ ਵੀ ਸ਼ਾਮਲਾਟ ਤੇ ਕਬਜ਼ਾ ਹੈ।
ਸਾਡੇ ਫੇਰ ਵੀ ਕਾਗਜ਼ ਰਿਜੈਕਟ ਕਰਾਏ ਗਏ ਬੀਡੀਓ ਸਾਹਿਬ ਨੇ ਵੀ ਇਹਨਾਂ ਕੋਲ ਸ਼ਾਮਲਾਟ ਆ। ਸ਼ਾਮਲਾਟ ਜੇ ਹੋਏਗੀ ਅਸੀਂ ਦੇਣਦਾਰ ਆ ਜੀ, ਕਿਸੇ ਪਾਸੇ ਸ਼ਾਮਲਾਟ ਨਹੀਂ ਹੈਗੀ।
ਮੰਗ ਕੀ ਹੈ ਤੁਹਾਡੀ?
ਤਿੰਨ ਮੈਂਬਰ ਸੀਗੇ ਤੇਜਾਂ ਤੋਂ, ਪਿੰਡ ਤੋਂ। ਇਹਨਾਂ ਇੱਕੋ ਹੀ ਘਰ 'ਚ ਰਹਿੰਦਾ, ਇੱਕ ਤਾਂ ਚਾਚਾ ਭਤੀਜਾ ਨੇ, ਉਹ ਰਹਿੰਦੇ ਵੀ ਲਾਲ ਲਕੀਰ 'ਚ ਨੇ, ਕੋਈ ਉਹਨਾਂ ਕੋਲ ਸ਼ਾਮਲਾਟ ਨਹੀਂ ਹੈਗੀ। ਉਹਦੇ ਤਾਂ ਕਾਗਜ਼ ਰਿਜੈਕਟ ਕਰਦੇ, ਜਿਹੜਾ ਭਤੀਜਾ ਸਰਕਾਰ 'ਚ ਆ, ਜਿਹੜਾ ਸਰਕਾਰ ਨਾਲ ਹੱਥ ਰੱਖਦਾ, ਜਿਹੜਾ ਕਹਿ ਰਿਹਾ ਸੀ ਮੈਂ ਤੁਹਾਡੇ ਕਾਗਜ਼ ਨਹੀਂ ਛੱਡਦਾ, ਕਾਗਜ਼ ਰਿਜੈਕਟ ਕਰਾਵਾਂ, ਉਹੀ ਗੱਲ ਹੋਈ ਆ।
ਮੈਂ ਬਲਵੀਰ ਸਿੰਘ, ਸਾਬਕਾ ਸਰਪੰਚ ਤੇਜਾਂ ਤੋਂ।
ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਕਹਿਣਾ ਚਾਹ ਰਹੇ ਸੀ ਅਸੀਂ, ਸਾਡੇ ਪਿੰਡ ਵਾਰਡ ਨੰਬਰ 4 ਤੋਂ ਇਲੈਕਸ਼ਨ ਸੀਗੀ ਪੰਚ ਦੀ, ਜਿਹੜੀ ਕਿ ਪਿਛਲੇ ਇਲੈਕਸ਼ਨਾਂ ਦੇ ਵਿੱਚ ਅਧੂਰੀ ਰਹਿ ਗਈ ਸੀ, ਖਾਲੀ ਸੀਟ ਸੀ ਸਾਡੀ। ਉਹਦੇ ਸੰਬੰਧੀ ਅਸੀਂ ਨੋਮੀਨੇਸ਼ਨ ਆਪਣੇ ਭਰਾਏ ਸੀਗੇ ਗੁਰਜੰਟ ਸਿੰਘ ਜੀ ਤੇ ਇੱਕ ਅਮਰੀਕ ਸਿੰਘ ਹੈ, ਇਹਨਾਂ ਦੇ ਨੋਮੀਨੇਸ਼ਨ ਅਸੀਂ ਫਾਈਲ ਕਰਵਾਤੇ ਸੀਗੇ। ਹਾਲਾਂਕਿ ਸਾਨੂੰ ਐਨਓਸੀ ਵਗੈਰਾ ਸਭ ਐਫੀਡੇਵਿਟ ਵੀ ਅਸੀਂ ਲਾਏ ਸੀਗੇ ਵੀ ਜੇ ਸਾਡੇ ਕੋਲ ਕੋਈ ਸ਼ਾਮਲਾਟ ਜ਼ਮੀਨ ਜਾਂ ਕੋਈ ਨਜਾਇਜ਼ ਕਬਜ਼ਾ ਹੋਊਗਾ ਤਾਂ ਉਹਦੇ ਕੋਲ ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ। ਤੇ ਹਾਲਾਂਕਿ ਸਾਨੂੰ ਬੀਡੀਓ ਆਫਿਸ ਵੱਲੋਂ ਐਨਓਸੀ ਵੀ ਜਾਰੀ ਹੋਈ ਹੋਈ ਹੈ, ਅਸੀਂ ਉਹ ਵੀ ਨਾਲ ਲਾਤੀ। ਤੇ ਅਸੀਂ ਅੱਜ ਪਤਾ ਕਰਿਆ ਜਾ ਕੇ ਦੁੱਧਣ ਸਾਦਾ ਨੋਮੀਨੇਸ਼ਨ ਉੱਥੇ ਫਾਈਲ ਲੱਗੀ ਸੀ ਲਿਸਟ ਸਾਡੀ, ਅਯੋਗ ਕਰਾਰ ਦੇਤਾ ਸਾਡੇ ਦੋ ਹੀ ਮੈਂਬਰਾਂ ਨੂੰ। ਹਾਲਾਂਕਿ ਜਿਹੜਾ ਤੀਜਾ ਮੈਂਬਰ ਪ੍ਰਿੰਸ ਕੁਮਾਰ ਨਾਲ ਭਰੇ ਸੀ, ਸਾਡੇ ਵਿਰੁੱਧ ਸੀ, ਉਹ ਇਹਨਾਂ ਦਾ ਗੁਰਜੰਟ ਸਿੰਘ ਜੀ ਦਾ ਖੁਦ ਹੀ ਭਤੀਜਾ ਜੀ, ਉਹ ਇੱਕੋ ਪਰਿਵਾਰ ਹੈ, ਇੱਕੋ ਘਰ ਦੇ ਵਿੱਚ ਰਹਿ ਰਹੇ ਨੇ ਇਹ।
ਆਬਜੈਕਸ਼ਨ ਕੀ ਲਾਈ ਗਈ ਹੈ?
ਆਬਜੈਕਸ਼ਨ ਲਗਾਇਆ ਗਿਆ ਵੀ ਸ਼ਾਮਲਾਟ ਤੇ ਕਬਜ਼ਾ ਜੀ।
ਜਿਹੜਾ ਵਿਰੋਧੀ ਧਿਰ ਉੱਤੇ ਵੀ ਸ਼ਾਮਲਾਟ ਆ?
ਉਹ ਨਹੀਂ, ਅਸੀਂ ਨਹੀਂ ਕਹਿ ਰਹੇ ਸ਼ਾਮਲਾਟ, ਰਹਿ ਉਹੀ ਪਰਿਵਾਰ ਉਹੀ ਘਰ ਦੇ ਵਿੱਚ ਰਿਹਾ ਜੀ ਮੁੰਡਾ।
ਇੱਕੋ ਪਰਿਵਾਰ ਆ?
ਇੱਕੋ ਘਰ ਆ।
ਇੱਕੋ ਪਰਿਵਾਰ ਤੇ ਆ, ਸ਼ਾਮਲਾਟ ਦੋਨਾਂ ਪਰਿਵਾਰਾਂ ਕੋਲ ਹੀ ਆ।
ਹਾਂਜੀ।
ਨਾ, ਹੈ ਨਹੀਂ ਜੀ।
ਸ਼ਾਮਲਾਟ ਦਾ ਜੀ ਸਾਨੂੰ ਜਦੋਂ ਤੱਕ ਕੋਈ ਪ੍ਰੂਫ ਹੀ ਨਹੀਂ ਹੈਗਾ ਜੀ, ਅਸੀਂ ਕੋਈ ਸ਼ੁੱਧ ਨਹੀਂ ਕਰ ਸਕਦੇ। ਅਸੀਂ ਉਸ ਨੂੰ ਕੋਈ ਸ਼ਾਮਲਾਟ ਦਾ ਪ੍ਰੂਫ ਨਹੀਂ ਕਰ ਸਕਦੇ ਜਦੋਂ ਤੱਕ ਕਿਸੇ ਫਰਦ ਹੋਵੇ ਜਾਂ ਕੋਈ ਕਿਸੇ ਤਰੀਕਾ ਦਾ ਕੇਸ ਚੱਲਿਆ ਹੋਵੇ ਇਹਨਾਂ ਤੇ, ਅਸੀਂ ਉਹਨੂੰ ਮੰਨ ਸਕਦੇ ਹਾਂ। ਹਾਲਾਂਕਿ ਉਹ ਮੁੰਡਾ ਇਹਦਾ ਭਤੀਜਾ ਜਾਂ ਇੱਕੋ ਪਰ ਘਰ ਦੇ ਵਿੱਚ ਰਹਿ ਰਹੇ ਨੇ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਾਫ਼ ਸ਼ਬਦ ਕੋਈ ਧੱਕਾ ਹੋ ਰਿਹਾ ਤੁਹਾਡੇ ਨਾਲ?
ਬਿਲਕੁਲ ਧੱਕਾ ਹੋ ਰਿਹਾ ਜੀ। ਪਹਿਲਾਂ ਇਲੈਕਸ਼ਨ 'ਚ ਵੀ ਸਾਡੇ ਨਾਲ ਧੱਕਾ ਹੋਇਆ ਜੀ, ਪਹਿਲਾਂ ਵੀ ਸਾਡੇ ਕਾਗਜ਼ ਕੈਂਸਲ ਹੋਏ ਨੇ, ਕਰਵਾਏ ਗਏ ਨੇ। ਤੇ ਆਹ ਜਿਹੜੀ ਇੱਕ ਹੁਣ ਛੋਟੀ ਜਿਹੀ ਗੱਲ ਹੈ, ਇੱਕ ਮੈਂਬਰੀ ਪਿੱਛੇ ਜਦੋਂ ਏਡੀ ਘਬਰਾਹਟ ਮਹਿਸੂਸ ਕਰ ਰਹੇ ਨੇ ਬੰਦੇ, ਤਾਂ ਉਹ ਪਹਿਲਾਂ ਵੀ ਕੀ ਸੋਚ ਕੇ ਉਹਨਾਂ ਨੇ ਸਾਡੇ ਕੈਂਸਲ ਕਰਵਾਏ ਸੀ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਸਾਡੀ ਇਹ ਹੈ ਜੀ, ਆ ਮੇਰੇ ਮੈਂਬਰਾਂ ਨੇ ਇਹਨਾਂ ਦੇ ਕਾਗਜ਼ ਸਹੀ ਕਰਵਾਏ ਜਾਣ ਤੇ ਇਲੈਕਸ਼ਨ ਕਰਵਾਈ ਜਾਵੇ ਸ਼ੁੱਧ। ਨਹੀਂ ਤਾਂ ਫਿਰ ਜਿਹੜਾ ਮੈਂਬਰ ਹੈ ਉਹ ਖੜਾ ਹੈ, ਪ੍ਰਿੰਸ ਕੁਮਾਰ ਇਹਨਾਂ ਦਾ ਭਤੀਜਾ ਹੈ, ਫਿਰ ਕਾਗਜ਼ ਉਹਦੇ ਵੀ ਕੈਂਸਲ ਹੋਣੇ ਚਾਹੀਦੇ ਨੇ। ਹਾਲਾਂਕਿ ਸਾਡੇ ਤੇ ਜੇ ਬਲੇਮ ਲਾ ਰਹੇ ਨੇ ਕਿ ਸ਼ਾਮਲਾਟ ਦਾ।
ਤੁਹਾਡੀ ਕੋਈ ਕਾਪੀ ਹੈਗੀ, ਫੋਟੋ ਕਾਪੀ?
ਨਹੀਂ, ਸਾਡੇ ਕੋਲ ਐਨਓਸੀ ਹੈਗੀ ਹੈ ਜੀ।
ਐਨਓਸੀ ਬੀਡੀਓ ਆਫਿਸ ਵੱਲੋਂ ਜਾਰੀ ਹੋਇਆ ਸਾਨੂੰ।
ਅੱਜ ਲਿਸਟ ਚੋਂ ਨਾਮ ਬਾਹਰ ਕਰਤਾ।
ਅੱਜ ਸਾਨੂੰ ਅਯੋਗ ਕਰਾਰ ਦਿੱਤਾ ਸਾਡੇ ਮੈਂਬਰਾਂ ਨੇ।
ਜੇਕਰ ਤੁਹਾਡੇ ਇਸ ਤਰ੍ਹਾਂ ਦੇ ਇਨਸਾਫ ਨਹੀਂ ਮਿਲਦਾ, ਅਗਲੇ ਕਦਮ ਤੁਹਾਡੇ ਕੀ ਹੋਣਗੇ, ਕੀ ਕਰਨਾ ਚਾਹੁੰਦੇ ਹੋ?
ਅਗਲਾ ਕਦਮ ਅਸੀਂ ਜੀ ਫਿਰ ਦੇਖਾਂ, ਕੋਈ ਅਗਲਾ ਰੁਖ ਅਪਣਾਵਾਂਗੇ, ਬਿਲਕੁਲ ਹੀ ਆਵਾਜ਼ ਉਠਾਵਾਂਗੇ ਅਸੀਂ ਇਹਦੇ ਖਿਲਾਫ। ਪਿੰਡ ਦੇ ਲੋਕ ਬਿਲਕੁਲ ਹੀ ਅੱਜ ਨਿਰਾਸ਼ ਬੈਠੇ ਨੇ ਸਾਡੇ ਪਿੰਡ ਦੇ। ਹਾਲਾਂਕਿ ਪਹਿਲੀ ਪੰਚਾਇਤ ਤੋਂ ਵੀ ਅੱਜ ਇੱਕ ਮੈਂਬਰ ਦੀ ਵਾਰਡ ਦੇ ਵਿੱਚ ਵੀ ਸਾਰਾ ਵਾਰਡ ਨਿਰਾਸ਼ ਹੈ ਬਿਲਕੁਲ ਹੀ।
ਕੀ ਲੱਗਦਾ ਤੁਹਾਡਾ ਵਿਰੋਧੀ ਦੇ ਜੋ ਤੁਹਾਡਾ ਪੰਚ ਮੈਂਬਰ ਤੁਹਾਡਾ?
ਭਤੀਜਾ ਜੀ।
ਕੀ ਉਹ ਇਕੱਠੇ ਰਹਿੰਦੇ ਸੀ?
ਇੱਕੋ ਘਰ
ਇੱਕੇ ਘਰ ਆ ਜੀ, ਮੇਰੀ ਸਾਲੀ ਦਾ ਮੁੰਡਾ ਸਗਾ ਭਰਾ ਮੇਰਾ ਜੀ ਦਾ ਮੁੰਡਾ ਉਹ।
ਤੁਹਾਡਾ ਆਬਜੈਕਸ਼ਨ ਕੀ ਲਾਇਆ?
ਕਹਿੰਦੇ ਸ਼ਾਮਲਾਟ ਆ ਤੁਹਾਡੇ ਕੋਲ।
ਉਹ ਉਹਦੇ ਕੋਲ ਹੈ ਕੁਛ?
ਇੱਕੇ ਘਰ 'ਚ ਬੈਠੇ ਆ ਜੀ।
ਘਰ ਤੇ ਬੈਠੇ ਨੇ, ਇਕੱਠੇ ਬੈਠੇ ਹੋ?
ਮੈਂ ਤਾਂ ਕਿਹਾ ਵੀ ਸਾਡੇ ਕੋਲ ਮੇਰੇ ਨਾਲ ਕੋਈ ਪਟਾ ਹੋਵੇ ਜ਼ਮੀਨ ਦਾ ਜਾਂ ਕੋਈ ਡਿਗਰੀ ਹੋਵੇ।
ਜੀ।
ਕੁਝ ਵੀ ਨਹੀਂ ਹੈਗਾ ਸਾਡੇ ਕੋਲ।
ਕੀ ਮੰਗ ਤੁਹਾਡੀ?
ਮੈਂ ਤਾਂ ਕਹਿੰਦਾ ਮੰਗ ਆ ਜੀ, ਜਾਂ ਤਾਂ ਫਿਰ ਕਈ ਕਾਗਜ਼ ਸਹੀ ਹੋ ਜਾਣ, ਨਹੀਂ ਫਿਰ ਇਹ ਕੈਂਸਲ ਹੋ ਜੇ।
ਮੈਂ
ਸਰ, ਕੀ ਨਾਂ ਜੀ ਆਪਣਾ ਜੀ?
ਰਿਖੀ ਰਾਮ, ਸਾਬਕਾ ਸਰਪੰਚ ਜੀ।
ਰਿਖੀ ਰਾਮ ਜੀ, ਕੀ ਤੁਹਾਡੇ ਪਿੰਡ ਇਲੈਕਸ਼ਨ ਹੋਈ ਹੈ, ਕੀ ਮੰਨਦੇ ਹੋ ਕਿ ਦੋਨੇ ਇੱਕ ਪੰਚ ਸੀ, ਕੀ ਮੰਨਦੇ ਹੋ ਕਿ ਦੋਨੇ ਪਰਿਵਾਰ ਸੀ, ਇੱਕ ਤੇ ਕੈਂਸਲ ਕਰਤੇ ਜਾ?
ਇਹ ਪਰਿਵਾਰ ਦੋਏ ਸੀਗੇ ਜੀ। ਜਿਹੜਾ ਪ੍ਰਿੰਸ ਖੜਿਆ ਜੀ, ਉਹਦਾ 4-5 ਦਿਨ ਤੋਂ ਕਹਿ ਰਿਹਾ ਵੀ ਇਹਨਾਂ ਦੇ ਕਾਗਜ਼ ਅਸੀਂ ਰਿਜੈਕਟ ਕਰਾਵਾਂਗੇ ਜੀ, ਸਾਡੀ ਸਰਕਾਰ ਆ, ਅਸੀਂ ਕਰਾਵਾਂਗੇ। ਅਸੀਂ ਕਿਹਾ ਦੇਖੋ, ਸਰਕਾਰਾਂ ਸਾਰਿਆਂ ਦੀ ਹੁੰਦੀ ਆ, ਪਿੰਡ ਦੇ ਵਿੱਚ ਕੋਈ ਵਿਰੋਧ ਨਹੀਂ ਆਪਾਂ ਨੇ ਕਰਨਾ। ਅਸੀਂ ਇਹ ਕਿਹਾ ਵੀ ਚਲੋ ਜੋ ਵੀ ਵੋਟਾਂ ਉਹਨੂੰ ਪੈ ਜੇ ਤੇ ਸਾਡਿਆਂ ਨੂੰ ਪੈ ਜੇ, ਅਸੀਂ ਕੋਈ ਧੱਕਾ ਨਹੀਂ ਕਿਸੇ ਨਾਲ ਹੋਣ ਦੇਣਾ ਨਾ ਕਰਨਾ। ਅਸੀਂ ਸਾਰੇ ਪ੍ਰੂਫ ਲਾ ਕੇ ਜੀ ਫੋਟੋ ਕਾਪੀ ਅਸੀਂ ਕਰਾਈ ਜਾਂਦੀਆਂ, ਸਾਡੇ ਫੇਰ ਵੀ ਕਾਗਜ਼ ਰਿਜੈਕਟ ਕਰਾਏ ਗਏ ਬੀਡੀਓ ਸਾਹਿਬ ਨੇ ਵੀ ਇਹਨਾਂ ਕੋਲ ਸਿਆਮਲਾਟ ਆ। ਸਿਆਮਲਾਟ ਜੇ ਹੋਏਗੀ ਅਸੀਂ ਦੇਣਦਾਰ ਆ ਜੀ, ਕਿਸੇ ਪਾਸੇ ਸਿਆਮਲਾਟ ਨਹੀਂ ਹੈਗੀ।
ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਸਾਡੇ ਕਾਗਜ਼ ਸਹੀ ਕਰਾਏ ਜਾਏ, ਵੋਟਾਂ ਪਵਾਈ ਜਾਏ, ਜਿਹਨੂੰ ਜਿੱਤ ਜਾਏਗਾ ਆਪਣਾ ਉਹ ਬਣ ਜਾਏਗਾ ਜੀ।
ਜੀ ਸਰ, ਸਰ ਕੀ ਕਹਿਣਾ ਚਾਹੁੰਦੇ ਹੋ ਸਰ, ਅਸੀਂ ਅੱਜ ਪਹੁੰਚੇ ਇੱਥੇ ਬੀਡੀਓ ਦਫ਼ਤਰ ਨੇੜੇ।
ਸਾਡੇ ਕੋਲ ਜਗਰੂਪ ਸਿੰਘ ਤੇਜਾ ਹੁਣੇ ਹੈਗੇ ਆ, ਉਹਨਾਂ ਨੇ ਫੋਨ ਕੀਤਾ ਸੀ ਕਿ ਜਿਹੜੇ ਮੈਂਬਰੀ ਦੇ ਹਾਈ ਕੋਰਟ 'ਚ ਜਿਨ੍ਹਾਂ ਨੇ ਪਹਿਲਾਂ ਪਟੀਸ਼ਨਾਂ ਪਾਈਆਂ ਸੀ, ਰਿਟ ਪਾਈ ਸੀ, ਜਿਹੜੇ ਕਾਗਜ਼ ਪਹਿਲਾਂ ਵੀ ਸਰਕਾਰ ਨੇ ਧੱਕਾ ਕਰਕੇ ਜਿਹੜੇ ਰਿਜੈਕਟ ਕਰਤੇ ਸੀਗੇ, ਉਹ ਜਦੋਂ ਹਾਈ ਕੋਰਟ ਨੇ ਜਿਹੜੀ ਸੁਣਵਾਈ ਕੀਤੀ ਆ ਕਿ ਦੁਬਾਰੇ ਜਿਹੜੀਆਂ ਉਹ ਪਟੀਸ਼ਨਾਂ ਸੀਗੀਆਂ ਵੀ ਉਹਨਾਂ ਤੇ ਜਿਹੜੀ ਦੁਬਾਰੇ ਚੋਣ ਹੋਏਗੀ, ਸਾਨੂੰ ਪੂਰਨ ਭਰੋਸਾ ਸੀਗਾ ਕੋਰਟ ਤੇ, ਜਿਹੜਾ ਕਿ ਉਹਨਾਂ ਨੇ ਸਹੀ ਲਾਗੂ ਕਰਵਾਇਆ। ਹੁਣ ਕਾਗਜ਼ ਭਰੇ ਸੀਗੇ, ਇਹ ਦੋ ਤਿੰਨ ਮੈਂਬਰ ਸੀਗੇ ਤੇਜਾਂ ਤੋਂ, ਪਿੰਡ ਤੋਂ। ਇਹਨਾਂ ਇੱਕੋ ਹੀ ਘਰ 'ਚ ਰਹਿੰਦਾ, ਇੱਕ ਦਾ ਚਾਚਾ ਭਤੀਜਾ ਨੇ, ਉਹ ਰਹਿੰਦੇ ਵੀ ਲਾਲ ਲਕੀਰ 'ਚ ਨੇ, ਕੋਈ ਉਹਨਾਂ ਕੋਲ ਸ਼ਾਮਲਾਟ ਨਹੀਂ ਹੈਗੀ। ਉਹਦੇ ਤਾਂ ਕਾਗਜ਼ ਰਿਜੈਕਟ ਕਰਦੇ, ਜਿਹੜਾ ਭਤੀਜਾ ਸਰਕਾਰ 'ਚ ਆ, ਜਿਹੜਾ ਸਰਕਾਰ ਨਾਲ ਹੱਥ ਰੱਖਦਾ, ਜਿਹੜਾ ਕਹਿ ਰਿਹਾ ਸੀ ਮੈਂ ਤੁਹਾਡੇ ਕਾਗਜ਼ ਨਹੀਂ ਛੱਡਦਾ, ਕਾਗਜ਼ ਰਿਜੈਕਟ ਕਰਾਵਾਂ, ਉਹੀ ਗੱਲ ਹੋਈ ਆ। ਕਿਉਂਕਿ ਆ ਐਨਓਸੀ ਪਹਿਲਾਂ ਤਾਂ ਬੀਡੀਪੀਓ ਐਨਓਸੀ ਰਿਲੀਜ਼ ਕਰਦਾ, ਅੱਜ ਜਿਹੜਾ ਹੈਗਾ ਇਹਨਾਂ ਨੇ ਜਦੋਂ ਪਤਾ ਕਰਿਆ, ਛਾਣਬੀਣ ਹੋਣੀ ਸੀ, ਅੱਜ ਇਹਨਾਂ ਨੂੰ ਲਿਸਟ 'ਚ ਨਾਮ ਹੀ ਗਾਇਬ ਕਰਤੇ। ਦੇਖੋ, ਇਸ ਤੋਂ ਵੱਡਾ ਧੱਕਾ ਤਾਂ ਕੋਈ ਹੋ ਨਹੀਂ ਸਕਦਾ। ਅਸੀਂ ਡੀਸੀ ਨੂੰ ਮਿਲਾਂਗੇ ਇਸ ਮਸਲੇ ਤੇ। ਜੇ ਇਸ ਤੋਂ ਬਾਅਦ ਵੀ ਸਾਡੀ ਸੁਣਵਾਈ ਹੋ ਜਾਂਦੀ ਹੈ ਤਾਂ ਬਹੁਤ ਵਧੀਆ, ਨਹੀਂ ਤਾਂ ਫਿਰ ਅਸੀਂ ਮੀਟਿੰਗ ਕਰਕੇ ਯੂਨੀਅਨ ਨਾਲ, ਬਲਾਕਾਂ ਦੀ ਮੀਟਿੰਗ ਕਰਕੇ, ਜ਼ਿਲ੍ਹਾ ਪ੍ਰਧਾਨ ਨਾਲ ਮੀਟਿੰਗ ਕਰਕੇ ਫਿਰ ਅਸੀਂ ਕੋਈ ਵੱਡਾ ਜਿਹੜਾ ਰੋਸ ਧਰਨਾ ਜਿਹੜਾ ਹੋ ਸਕਦਾ ਅਸੀਂ ਰੋਡ ਰੋਕੀਏ, ਹੋ ਸਕਦਾ ਅਸੀਂ ਡੀਸੀ ਦਫ਼ਤਰ ਘਿਰਾਓ ਕਰੀਏ, ਹੋ ਸਕਦਾ ਬੀਡੀਪੀਓ, ਜੋ ਜਿਵੇਂ ਵੀ ਸਾਡੀ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਏਗਾ, ਕਿਉਂਕਿ ਜਿਹੜੀ ਇਹ ਨਾਇਨਸਾਫੀ ਹੋਈ ਹੈ ਇਸ ਦੇ ਖਿਲਾਫ ਅਸੀਂ ਜਿਹੜੀ ਇਹ ਲੜਾਈ ਲੜਾਂਗੇ।